ਹੱਲ ਕਰੋ, ਹੱਲ ਕਰੋ, ਹੱਲ ਕਰੋ। ਨੌਜਵਾਨਾਂ ਦੀ ਹੱਤਿਆ ਹੋਣ ਵਾਲੀਆਂ ਸੜਕਾਂ ਉੱਪਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟੋਲ ਪਲਾਜ਼ਾ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਟੋਲ ਕੰਪਨੀ ਹਾਏ ਹਾਏ, ਹਾਏ ਹਾਏ, ਹਾਏ ਹਾਏ। ਟੋਲ ਪਲਾਜ਼ਾ ਬਿਛੂਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟੋਲ ਪਲਾਜ਼ਾ ਤੇ ਗੁੰਡਾਗਰਦੀ ਹੁੰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟੋਲ ਪਲਾਜ਼ਾ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸੀ ਵਰਕਰਾਂ ਨੇ, ਅਜੇ ਮੰਗੂਪੁਰ ਜ਼ਿਲ੍ਹਾ ਪ੍ਰਧਾਨ ਨੇ ਟੋਲ ਪਲਾਜ਼ਾ ਫ੍ਰੀ ਕਰਵਾਇਆ ਆਪਣੇ ਸਾਥੀਆਂ ਸਮੇਤ। ਦੇਖੋ, ਇਸ਼ਾਰੇ ਕਰ ਰਹੇ ਹਨ ਗੱਡੀਆਂ ਵਾਲਿਆਂ ਨੂੰ ਕਿ ਕਿਸੇ ਦਾ ਕੋਈ ਟੈਕਸ ਨਹੀਂ ਕੱਟਿਆ ਜਾਵੇਗਾ। ਗੱਡੀਆਂ ਫ੍ਰੀ ਜਾ ਰਹੀਆਂ ਹਨ।
ਕੰਮ ਕਰ ਲਵੇ ਜਾਂ ਪਰਚੀਆਂ ਕੱਟੀ ਸਕਦੇ ਸੀ। ਸਾਡੇ ਬੀਏ ਐਮਏ ਮੁੰਡੇ ਬੜੇ ਵੇ ਧੱਕੇ ਖਾਂਦੇ ਖਾਂਦੇ। ਆਮ ਆਦਮੀ ਸਰਕਾਰ ਨਾਲ ਜਿਹੜੀ ਸ਼ਾਦੀ ਜਾਂਦੀ ਆਪਣੇ ਬੱਚੇ ਲਾ ਲਿਆ।
ਬਹੁਤ ਬਹੁਤ ਧੰਨਵਾਦ ਇੰਦਰਪਾਲ ਜੀ ਦਾ। ਤੋਂ ਦੇਖੋ, ਅੱਜ ਜਿਹੜਾ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ ਸਾਡੇ ਕਾਂਗਰਸ ਦੇ ਔਰ ਪਿੰਡਾਂ ਦੇ ਲੋਕਾਂ ਵੱਲੋਂ, ਜਿੰਨੀ ਵੀ ਆਵਾਜਾਈ ਹੈ ਫ੍ਰੀ ਔਰ ਇਸ ਟੋਲ ਪਲਾਜ਼ੇ ਤੇ ਇੰਨਾ ਕੁ ਧੱਕਾ ਚੱਲਦਾ। ਮੈਂ ਬੇਨਤੀ ਕਰਾਂ ਧਰਮਪਾਲ ਜੀ, ਚੇਅਰਮੈਨ ਜੀ ਕਿੱਧਰ ਗਏ? ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਆ ਜਾਓ ਜਰਾ, ਮੈਨੂੰ ਆ ਜਾਓ, ਆ ਜਾਓ, ਆ ਜਾਓ, ਉਰੇ ਨੂੰ ਆ ਜਾਓ, ਕੋਈ ਗੱਲ ਨਹੀਂ। ਲੰਮਾ ਚੱਲਣਾ ਇਹਦਾ, ਸ਼ਾਮ ਤੱਕ ਹੀ ਚੱਲਣਾ, ਪਤਾ ਨਹੀਂ ਏਦਾਂ ਹੀ।
ਚੱਕਿਆ, ਉਸ ਤੋਂ ਬਾਅਦ ਇਕੱਠੇ ਹੋ ਕੇ ਹੁਣ ਅਸੀਂ ਆ ਪੰਜਾਬ ਲੈਵਲ ਤੇ ਚੱਕ ਦਿੱਤਾ। ਆਉਣ ਵਾਲੇ ਸਮੇਂ ਵਿੱਚ ਮੈਂ ਸਾਰੇ ਭਰਾਵਾਂ ਨੂੰ ਆਹੀ ਬੇਨਤੀ ਕਰਦਾ, ਜਿੱਥੇ ਵੀ ਪੰਜਾਬ ਸਰਕਾਰ ਦਾ ਕਿਸੇ ਟੋਲ ਪਲਾਜ਼ੇ ਦਾ ਕਿਸੇ ਦਾ ਕੋਈ ਵੀ ਧੱਕਾ ਹੁੰਦਾ ਪਿਆ ਗਾ, ਆਵਾਜ਼ ਆਪਣੀ ਬੁਲੰਦ ਕਰੋ, ਲੋਕਾਂ ਨੂੰ ਨਾਲ ਲਾਓ। ਲੋਕਾਂ ਦੇ ਸਾਂਝੇ ਮਸਲੇ ਆ, ਸਾਰਾ ਕੁਝ ਪਾਰਟੀਬਾਜ਼ੀ ਨਹੀਂ ਹੁੰਦਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿੱਥੇ ਸਾਂਝੇ ਮਸਲੇ, ਲੋਕ ਹਿੱਤ ਦੇ ਮਸਲੇ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਕਣੇ ਚਾਹੀਦੇ ਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਸਾਡੇ ਇਸ ਮਸਲੇ ਵਿੱਚ ਸਾਡਾ ਸਾਥ ਦਿੱਤਾ ਜਾਂ ਸੋਸ਼ਲ ਮੀਡੀਆ ਤੇ ਜਾਂ ਹੋਰ ਚੈਨਲਸ ਤੇ ਤੁਸੀਂ ਜਾ ਕੇ ਆ ਜਿਹੜੀ ਸਾਡੀ ਆਵਾਜ਼ ਹੈ ਬੁਲੰਦ ਕਰਦੇ।
ਇੱਕ ਲਾਸਟ ਸਵਾਲ ਲੈਣਾ ਜੀ, ਮਤਲਬ ਜੇ ਹੁਣ ਇਹ ਕੈਟਲ ਸ਼ੈਲਟਰ ਨਹੀਂ ਬਣਾਉਂਦੇ ਤਾਂ ਟੋਲ ਪਲਾਜ਼ੇ ਦੇ ਜਿਹੜੇ ਅੰਦਰ ਆ ਇਹਨਾਂ ਦੇ ਦਫ਼ਤਰ ਆ, ਉਹਦੇ ਅੰਦਰ ਦੇ ਗਊਆਂ
ਉਹਨਾਂ ਦੇ ਵਿੱਚ ਕੈਟਲ ਸ਼ੈਲਟਰ ਜਦ ਤੱਕ ਆ ਨਹੀਂ ਬਣਾਉਂਦੇ ਹੈਗੇ, ਜਦ ਤੱਕ ਜਿਹੜਾ ਕੈਟਲ ਸ਼ੈਲਟਰ ਹੈ, ਜਿਹੜੇ ਇਹਨਾਂ ਦੇ ਦਫ਼ਤਰ ਹੈਗੇ ਆ, ਉਹ ਕੈਟਲ ਸ਼ੈਲਟਰ ਦੇ ਤੌਰ ਤੇ ਹੀ ਕੰਮ ਕਰਨ।
ਠੀਕ ਹੈ ਜੀ। ਤਾਂ ਆਹ ਗਊਆਂ
ਅੱਜ ਬਿਛੂਆ ਟੋਲ ਪਲਾਜ਼ਾ ਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਨੇ ਆਪਣੇ ਸਾਥੀਆਂ ਸਮੇਤ ਇੱਕ ਧਰਨਾ ਦਿੱਤਾ ਹੈ, ਜਿਸ ਦੇ ਵਿੱਚ ਅਸੀਂ ਆਪ ਜੀ ਨੂੰ ਮਿਲਾਵਾਂਗੇ ਟੋਲ ਪਲਾਜ਼ਾ ਬਿਛੂਆ ਦੇ ਮੈਨੇਜਰ ਸਾਹਿਬ ਦੇ। ਮੈਨੇਜਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
मेरा नाम है कपिल राघव।
ਠੀਕ ਹੈ ਸਰ ਜੀ, ਇਹ ਜੋ ਧਰਨਾ ਦਿੱਤਾ ਕਾਂਗਰਸ ਪਾਰਟੀ ਵਾਲੇ, ਤੁਹਾਡੇ ਬਾਰੇ ਕੀ ਕਹਿਣਾ ਹੈ ਜੀ?
सर, इन्होंने टोल पे धरना दिया है और इसमें क्या है सर, ये हम क्या नाम, जीआर कंपनी यहाँ पे जो रोड मेंटेनेंस का काम कर रही है, इन्होंने कहा है कि भाई पशुओं को शेल्टर होम में पहुंचाओ या खाने वगैरह का उनका प्रबंध करो। तो सर, ये काम टोल एजेंसी का तो है नहीं। अगर इन्होंने कहा है कि कोई कॉन्ट्रैक्ट या कुछ है तो सर उनके साथ हो तो वो लोग इस चीज को करेंगे, हमारा तो इसमें कोई है नहीं सर इस चीज का।
तो वो पशु अंदर छोड़ के गए आपके ऑफिस के अंदर, इसके बारे में आप क्या कहना है जी आपका?
जी। अब सर वो छोड़ के गए, आप क्या कह सकते हैं, हो गई सर ये चीज तो, क्या कहें इस चीज को।
अभी जो ये पशु छोड़े हैं, तो आप खाना खिलाएंगे, इसको चारा डालेंगे?
खिला देंगे सर, चारा वगैरह पानी पिला देंगे, पानी की बाल्टी तो हमने पहले ही रख दी थी सर।
ठीक है।
जी।
अच्छा मैनेजर साहब, ऐसे बताओ कि आप इसको गौशाला में कहीं छोड़ सकते हैं भी?
सर, हम कैसे छोड़ के आएंगे सर, लेके आए हैं आप, वो उसको छोड़ के आए सर, हमारे पास तो वैसे नाजायज बात है।
ਹੁਣ ਮੈਂ ਵੈਸੇ ਗੱਲ ਕੀਤੀ ਹੈ ਜੀ ਕਿ ਜਿਸ ਤਰ੍ਹਾਂ ਤੁਹਾਡੇ ਕੋਲ ਹੁਣ ਅਵਾਰਾ ਪਸ਼ੂ ਆ ਗਿਆ ਕਿਸੇ ਤੁਸੀਂ ਗੱਡੀ ਵਿੱਚ ਉਹਨਾਂ ਪਾ ਕੇ ਜੇ ਤੁਸੀਂ ਗਊਸ਼ਾਲਾ ਵਿੱਚ ਛੱਡਣ ਦਾ ਪ੍ਰਬੰਧ ਕਰੋਗੇ, ਕੀ ਇਹ ਤੁਸੀਂ ਇਹਦੇ ਨਾਲ ਗੱਲ ਸਹਿਮਤ ਹੈ ਇਸ ਗੱਲ ਨਾਲ?
जी जी। जी जी। सर, होनी तो नहीं चाहिए, पर अब देखो सर, देखते हैं क्या करते हैं।
ਕਰ ਸਕਦੇ ਤੁਸੀਂ ਜੀ?
करना पड़ेगा सर, मजबूरी है, ऐसे सड़क पे तो छोड़े जाएंगे नहीं।
ਜੀ, ਹਾਂ, ਕਿਉਂਕਿ ਤੁਹਾਡੇ ਕੋਲ ਕਰਮਚਾਰੀ ਵੀ ਕੋਈ ਹੈ ਨਹੀਂ ਜਿਹੜਾ ਤੇ ਪੱਠੇ ਪਾਊਗਾ ਜਾਂ ਪਾਣੀ ਪਾਊਗਾ, ਪ੍ਰੋਟੈਕਸ਼ਨ ਕਰੂਗਾ।
ਜੀ। ਜੀ, ਜੀ, बिल्कुल सर।
ਤੁਸੀਂ ਇਹ ਨਾ ਵੀ ਇੱਕ ਮੁੱਖ ਗਊਸ਼ਾਲਾ ਕਰਕੇ ਵਾ ਉਹਦੇ ਬਹੁਤ ਬੁਰੀ ਗੱਲ ਹੈ।
ਜੀ ਸਰ। जी।
ਠੀਕ ਹੈ ਜੀ, ਇਹ ਤਾਂ ਸਾਡੇ ਜੀ ਮੁੱਖ ਬਾਰੇ ਸੰਜੇ ਸਾਹਿਬ, ਇਹਨੇ ਬਰਸਾਤ ਦੀ ਜਾਣਕਾਰੀ ਦਿੱਤੀ ਹੈ ਕਿ ਇਹ ਸਾਡੀ ਡਿਊਟੀ ਨਹੀਂ ਹੈ ਅਵਾਰਾ ਪਸ਼ੂਆਂ ਨੂੰ ਸਾਂਭਣ ਦੀ, ਇਹ ਸਾਡਾ ਇੱਕ ਜੋ ਜੀਆਰ ਡਿਪਾਰਟਮੈਂਟ ਹੈ, ਇਹ ਉਹਨਾਂ ਦੀ ਡਿਊਟੀ ਬਣਦੀ ਹੈ। ਬਹੁਤ ਬਹੁਤ ਧੰਨਵਾਦ ਜੀ। ਅੱਜ ਤਰੀਕ ਹੈ ਜੀ ਕਿੰਨੀ?
16।
16 ਨਵੰਬਰ 2025। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।